ਜੇਕਰ ਆਪਾਂ ਇੱਕ ਪਲ ਲਈ ਰੁਕ ਕੇ ਸੋਚੀਏ ਤਾਂ ਅੱਜ ਦੀ ਜ਼ਿੰਦਗੀ ਵਿੱਚ ਅ ਸਾਡੀ ਸਭ ਤੋਂ ਵੱਧ ਊਰਜਾ ਜਾਂਦੀ ਕਿੱਥੇ ਹੈ?
ਹੂੰ ਬਹੁਤ ਵਧੀਆ ਸਵਾਲ ਹੈ।
ਮਤਲਬ ਕਿਸੇ ਵੱਡੀ ਮੁਸੀਬਤ ਨਾਲ ਲੜਨ 'ਚ ਨਹੀਂ, ਬਲਕਿ ਹਰ ਛੋਟੀ ਵੱਡੀ ਚੀਜ਼ ਨੂੰ ਆਪਣੀ ਮੁੱਠੀ 'ਚ, ਆਪਣੇ ਕਾਬੂ 'ਚ ਰੱਖਣ ਦੀ ਜਿਹੜੀ ਲਗਾਤਾਰ ਕੋਸ਼ਿਸ਼ ਹੈ, ਸਾਰੀ ਊਰਜਾ ਉੱਥੇ ਜਾ ਰਹੀ ਹੈ।
ਨਹੀਂ, ਬਿਲਕੁਲ ਨਹੀਂ। ਸਹੀ ਗੱਲ ਹੈ।
ਰਿਸ਼ਤੇ, ਕੰਮ ਦੇ ਨਤੀਜੇ, ਸਿਹਤ, ਇੱਥੋਂ ਤੱਕ ਕਿ ਆਪਣੇ ਜਜ਼ਬਾਤ ਵੀ, ਸਭ ਨੂੰ ਇੱਕ ਕੱਸ ਕੇ ਬੰਦ ਕੀਤੀ ਹੋਈ ਮੁੱਠੀ ਵਾਂਗ ਫੜਿਆ ਹੋਇਆ।
ਹਾਂ, ਤੇ ਉਸ ਮੁੱਠੀ ਦੇ ਪਿੱਛੇ ਇੱਕ ਡਰ ਹੁੰਦਾ ਹੈ।
ਕਿਹੜਾ ਡਰ?
ਇਹ ਕਿ ਜੇ ਪਕੜ ਥੋੜੀ ਜਿਹੀ ਵੀ ਢਿੱਲੀ ਹੋਈ ਤੇ ਸਭ ਕੁਝ ਖਿੱਲਰ ਜਾਵੇਗਾ, ਸਭ ਹੱਥੋਂ ਨਿਕਲ ਜਾਵੇਗਾ।
ਬਿਲਕੁਲ। ਸੋ ਅੱਜ ਅਸੀਂ ਇਸੇ ਕੱਸ ਕੇ ਬੰਦ ਕੀਤੀ ਹੋਈ ਮੁੱਠੀ ਨੂੰ ਹੌਲੀ-ਹੌਲੀ ਖੋਲਣ ਦੀ ਗੱਲ ਕਰਾਂਗੇ।
ਬਹੁਤ ਵਧੀਆ।
ਸਾਡੇ ਇੱਕ ਸੁਣਨ ਵਾਲੇ ਨੇ ਕੁਝ ਖਾਸ ਤੁਕਾਂ ਸਾਂਝੀਆਂ ਕੀਤੀਆਂ ਹਨ ਅਤੇ ਪੁੱਛਿਆ ਕਿ ਅੱਜ ਦੇ ਤਣਾਅ ਭਰੇ ਮਾਹੌਲ ਵਿੱਚ ਇਸ ਸਦੀਵੀ ਸਿੱਖਿਆ ਨੂੰ ਕਿਵੇਂ ਸਮਝਿਆ ਜਾਵੇ।
ਹੂੰ
ਸੋ ਅੱਜ ਅਸੀਂ ਇਸ ਗਿਆਨ ਦੀ ਡੂੰਘਾਈ ਵਿੱਚ ਉਤਰਾਂਗੇ ਤੇ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸ਼ਾਇਦ ਅਸਲ ਤਾਕਤ ਪਕੜ ਬਣਾਉਣ 'ਚ ਨਹੀਂ, ਬਲਕਿ ਪਕੜ ਛੱਡਣ ਦੀ ਕਲਾ ਸਿੱਖਣ 'ਚ ਹੈ।
ਇਹ ਤਾਂ ਬਹੁਤ ਹੀ ਅਮ, ਕਮਾਲ ਦਾ ਨੁਕਤਾ ਹੈ। ਅਸੀਂ ਇੱਕ ਅਜਿਹੇ ਸਮਾਜ ਵਿੱਚ ਰਹਿੰਦੇ ਹਾਂ ਜੋ ਸਾਨੂੰ ਹਰ ਵੇਲੇ ਸਿਖਾਉਂਦਾ ਹੈ ਕਿ ਤੁਸੀਂ ਆਪਣੀ ਕਿਸਮਤ ਦੇ ਮਾਲਕ ਹੋ।
ਹਾਂ, ਹਰ ਚੀਜ਼ ਤੁਹਾਡੇ ਕੰਟਰੋਲ 'ਚ ਹੈ।
ਬਿਲਕੁਲ। ਇਹ ਸੋਚ ਸਾਨੂੰ ਤਾਕਤ ਤਾਂ ਦਿੰਦੀ ਹੈ, ਪਰ ਨਾਲ ਹੀ ਸਾਡੇ ਮੋਢਿਆਂ ਤੇ ਮਤਲਬ ਇੱਕ ਬਹੁਤ ਵੱਡਾ ਬੋਝ ਵੀ ਪਾ ਦਿੰਦੀ ਹੈ।
ਸਹੀ ਗੱਲ ਹੈ।
ਤੇ ਅੱਜ ਜਿਸ ਸਿੱਖਿਆ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਇਸੇ ਬੋਝ ਨੂੰ ਹਲਕਾ ਕਰਨ ਦਾ ਰਾਹ ਦਿਖਾਉਂਦੀ ਹੈ।
ਕਿਵੇਂ?
ਉਹ ਦੱਸਦੀ ਹੈ ਕਿ ਕੰਟਰੋਲ ਇੱਕ ਭਰਮ ਹੈ ਅਤੇ ਅਸਲ ਸ਼ਾਂਤੀ, ਅਸਲ ਆਜ਼ਾਦੀ ਇਸ ਭਰਮ ਦੇ ਟੁੱਟਣ ਤੋਂ ਬਾਅਦ ਹੀ ਸ਼ੁਰੂ ਹੁੰਦੀ ਹੈ।
ਮਤਲਬ ਇਹ ਹਾਰ ਮੰਨਣਾ ਨਹੀਂ ਹੈ।
ਨਹੀਂ, ਇਹ ਹਾਰ ਮੰਨਣਾ ਨਹੀਂ, ਬਲਕਿ ਇੱਕ ਵੱਡੀ ਸੱਚਾਈ ਨੂੰ ਸਵੀਕਾਰ ਕਰਨਾ ਹੈ।
ਤਾਂ ਫਿਰ ਚਲੋ ਇਸ ਕੰਟਰੋਲ ਦੀ ਮੁੱਠੀ ਨੂੰ ਖੋਲਣਾ ਸ਼ੁਰੂ ਕਰਦੇ ਹਾਂ, ਇੱਕ ਇੱਕ ਉਂਗਲ ਕਰਕੇ।
ਹਾਂਜੀ, ਜ਼ਰੂਰ।
ਸਭ ਤੋਂ ਪਹਿਲੀ ਤੇ ਸਭ ਤੋਂ ਕੱਸ ਕੇ ਫੜੀ ਹੋਈ ਉਂਗਲ ਅਕਸਰ ਸਾਡੇ ਰਿਸ਼ਤਿਆਂ ਦੀ ਹੁੰਦੀ ਹੈ। ਮੇਰਾ ਪਰਿਵਾਰ, ਮੇਰੇ ਬੱਚੇ।
ਹੂੰ ਸਾਡਾ ਜ਼ਿਆਦਾਤਰ ਤਣਾਅ ਇੱਥੋਂ ਹੀ ਸ਼ੁਰੂ ਹੁੰਦਾ ਹੈ।
ਇਸ ਬਾਰੇ ਇਹ ਤੁਕਾਂ ਬਹੁਤ ਡੂੰਘਾ ਨਜ਼ਰੀਆ ਦਿੰਦੀਆਂ ਹਨ। ਮਾਏ ਬਾਪ ਪੁੱਤਰ ਸਭ ਹਰ ਕੇ ਕੀਏ।
ਸਭਨਾ ਕੋ ਸੰਬੰਧ ਹਰ ਕਰ ਦੀਏ।
ਇਸ ਦਾ ਮਤਲਬ ਤਾਂ ਸਾਫ਼ ਹੈ, ਮਾਂ, ਪਿਓ, ਪੁੱਤਰ ਇਹ ਸਾਰੇ ਉਸ ਪਰਮਾਤਮਾ ਦੇ ਬਣਾਏ ਹੋਏ ਹਨ।
ਅਤੇ ਉਹਨਾਂ ਵਿਚਲੇ ਸਬੰਧ ਵੀ ਉਸੇ ਨੇ ਜੋੜੇ ਹਨ।
ਹਾਂ।
ਦੇਖੋ, ਇਹ ਸਿਰਫ ਇੱਕ ਕਾਵਿਕ ਵਿਚਾਰ ਨਹੀਂ ਹੈ, ਇਹ ਇੱਕ ਬਹੁਤ ਵੱਡਾ, ਕੀ ਕਹਿੰਦੇ ਨੇ, ਮਨੋਵਿਗਿਆਨਿਕ ਬਦਲਾਵ ਹੈ।
ਉਹ ਕਿਵੇਂ?
ਇਹ ਸਿੱਖਿਆ ਸਾਨੂੰ ਪਰਿਵਾਰ ਛੱਡਣ ਲਈ ਨਹੀਂ ਕਹਿ ਰਹੀ।
ਨਹੀਂ।
ਇਹ ਪਰਿਵਾਰ ਦੀ ਮਲਕੀਅਤ ਛੱਡਣ ਲਈ ਕਹਿ ਰਹੀ ਹੈ।
ਮਲਕੀਅਤ ਮਤਲਬ ਓਨਰਸ਼ਿਪ।
ਬਿਲਕੁਲ। ਅਸੀਂ ਅਕਸਰ ਮਾਲਿਕ ਬਣ ਕੇ ਜਿਉਂਦੇ ਹਾਂ, ਜਦਕਿ ਸਾਨੂੰ ਨਿਗਰਾਨ ਜਾਂ ਕੇਅਰਟੇਕਰ ਬਣ ਕੇ ਜਿਉਣਾ ਚਾਹੀਦਾ ਹੈ।
ਇਹਨਾਂ ਦੋਵਾਂ 'ਚ ਕੀ ਫਰਕ ਹੈ?
ਇੱਕ ਮਾਲਿਕ ਹਮੇਸ਼ਾ ਨਤੀਜਿਆਂ ਤੇ ਨੁਕਸਾਨ ਦੇ ਡਰ 'ਚ ਜਿਉਂਦਾ ਹੈ, ਪਰ ਇੱਕ ਨਿਗਰਾਨ ਦਾ ਧਿਆਨ ਸਿਰਫ ਆਪਣੀ ਸੇਵਾ ਤੇ ਜ਼ਿੰਮੇਵਾਰੀ ਨਿਭਾਉਣ ਤੇ ਹੁੰਦਾ ਹੈ।
ਹੂੰ
ਜਦੋਂ ਅਸੀਂ ਇਹ ਸਮਝ ਲੈਂਦੇ ਹਾਂ ਕਿ ਇਹ ਰਿਸ਼ਤੇ ਸਾਨੂੰ ਸੌਂਪੇ ਗਏ ਹਨ, ਅਸੀਂ ਇਹਨਾਂ ਨੂੰ ਬਣਾਇਆ ਨਹੀਂ ਹੈ।
ਤਾਂ ਦਹਾਕਿਆਂ ਤੋਂ ਇਕੱਠਾ ਹੋਇਆ ਦੋਸ਼ ਤੇ ਚਿੰਤਾ ਦਾ ਭਾਰ ਹਲਕਾ ਹੋਣ ਲੱਗਦਾ ਹੈ।
ਹਾਂਜੀ, ਬਿਲਕੁਲ।
ਪਰ ਇੱਥੇ ਇੱਕ ਸਵਾਲ ਉੱਠਦਾ ਹੈ ਕਿ ਇਸ ਸੋਚ ਨਾਲ ਇੱਕ ਤਰ੍ਹਾਂ ਦੀ ਲਾਪਰਵਾਹੀ ਨਹੀਂ ਆ ਸਕਦੀ?
ਹੂੰ ਇਹ ਬਹੁਤ ਲੋਕ ਸੋਚਦੇ ਹਨ।
ਜੇ ਕੋਈ ਸੋਚੇ ਕਿ ਇਹ ਮੇਰੀ ਜ਼ਿੰਮੇਵਾਰੀ ਨਹੀਂ, ਸਭ ਉੱਪਰ ਵਾਲਾ ਕਰ ਰਿਹਾ ਹੈ, ਤਾਂ ਉਹ ਆਪਣੀ ਭੂਮਿਕਾ ਨੂੰ ਪੂਰੀ ਗੰਭੀਰਤਾ ਨਾਲ ਕਿਵੇਂ ਨਿਭਾਏਗਾ?
ਇਹ ਬਹੁਤ ਵਧੀਆ ਸਵਾਲ ਹੈ ਅਤੇ ਇਹੀ ਇਸ ਸਿੱਖਿਆ ਦਾ ਸਭ ਤੋਂ ਅ, ਸੂਖਮ ਨੁਕਤਾ ਹੈ।
ਇਹ ਜ਼ਿੰਮੇਵਾਰੀ ਤੋਂ ਭੱਜਣਾ ਨਹੀਂ ਹੈ।
ਤਾਂ ਫਿਰ ਕੀ ਹੈ? ਇਹ ਜ਼ਿੰਮੇਵਾਰੀ ਦੇ ਤਣਾਅ ਤੋਂ ਮੁਕਤ ਹੋਣਾ ਹੈ।
ਇੱਕ ਉਦਾਹਰਨ ਦੇ ਸਕਦੇ ਹੋ?
ਜ਼ਰੂਰ। ਇਸ ਨੂੰ ਇੰਜ ਸਮਝੋ ਜਿਵੇਂ ਤੁਹਾਨੂੰ ਇੱਕ ਬਹੁਤ ਖੂਬਸੂਰਤ ਬਗੀਚੇ ਦੀ ਦੇਖਭਾਲ ਲਈ ਰੱਖਿਆ ਗਿਆ ਹੋਵੇ।
ਠੀਕ ਹੈ।
ਤੁਹਾਡਾ ਕੰਮ ਹੈ ਪੌਦਿਆਂ ਨੂੰ ਪਾਣੀ ਦੇਣਾ, ਗੋਡੀ ਕਰਨੀ, ਉਹਨਾਂ ਦਾ ਧਿਆਨ ਰੱਖਣਾ। ਤੁਸੀਂ ਇਹ ਕੰਮ ਪੂਰੀ ਲਗਨ ਨਾਲ ਕਰਦੇ ਹੋ।
ਹਾਂ।
ਪਰ ਜੇ ਇੱਕ ਦਿਨ ਤੇਜ਼ ਤੂਫਾਨ ਆ ਜਾਵੇ ਤੇ ਕੁਝ ਫੁੱਲ ਝੜ ਜਾਣ, ਤਾਂ ਤੁਸੀਂ ਦੁਖੀ ਤਾਂ ਹੋਵੋਗੇ, ਪਰ ਤੁਸੀਂ ਆਪਣੇ ਆਪ ਨੂੰ ਦੋਸ਼ੀ ਨਹੀਂ ਮੰਨੋਗੇ।
ਕਿਉਂਕਿ ਮੌਸਮ ਮੇਰੇ ਕਾਬੂ ਵਿੱਚ ਨਹੀਂ ਸੀ।
ਬਿਲਕੁਲ। ਮਾਲਕੀ ਦਾ ਭਾਵ ਸਾਨੂੰ ਹਰ ਨਤੀਜੇ ਲਈ ਦੋਸ਼ੀ ਮਹਿਸੂਸ ਕਰਵਾਉਂਦਾ ਹੈ, ਜਦਕਿ ਨਿਗਰਾਨੀ ਦਾ ਭਾਵ ਸਾਨੂੰ ਸਿਰਫ ਆਪਣਾ ਕੰਮ ਪੂਰੀ ਸ਼ਿੱਦਤ ਨਾਲ ਕਰਨ ਲਈ ਪ੍ਰੇਰਿਤ ਕਰਦਾ ਹੈ, ਬਿਨਾਂ ਨਤੀਜੇ ਦੇ ਬੋਝ ਤੋਂ।
ਮਤਲਬ ਇਹ ਲਾਪਰਵਾਹੀ ਨਹੀਂ, ਬਲਕਿ ਬੇਲੋੜੇ ਬੋਝ ਤੋਂ ਮੁਕਤੀ ਹੈ।
ਇਹੀ ਗੱਲ ਹੈ।
ਵਾਹ! ਮਤਲਬ ਆਪਣੀ ਭੂਮਿਕਾ ਪੂਰੀ ਤਰ੍ਹਾਂ ਨਿਭਾਉਣੀ ਹੈ, ਪਰ ਨਤੀਜੇ ਦੇ ਨਾਲ ਜੁੜੇ ਡਰ ਨੂੰ ਛੱਡ ਦੇਣਾ ਹੈ। ਇਹ ਤਾਂ ਰਿਸ਼ਤਿਆਂ ਨੂੰ ਨਿਭਾਉਣ ਦਾ ਬਹੁਤ ਹੀ ਸਿਹਤਮੰਦ ਤਰੀਕਾ ਹੈ।
ਹਾਂਜੀ।
ਚਲੋ ਹੁਣ ਮੁੱਠੀ ਦੀ ਦੂਜੀ ਉਂਗਲ ਵੱਲ ਵਧਦੇ ਹਾਂ, ਜੋ ਸ਼ਾਇਦ ਸਭ ਤੋਂ ਮਜ਼ਬੂਤੀ ਨਾਲ ਬੰਦ ਹੈ। ਮੇਰੀ ਤਾਕਤ, ਮੇਰਾ ਜ਼ੋਰ।
ਹਾਂ, ਸਾਡਾ ਹੰਕਾਰ।
ਅਸੀਂ ਹਮੇਸ਼ਾ ਆਪਣੀ ਹਿੰਮਤ, ਆਪਣੀ ਬੁੱਧੀ, ਆਪਣੇ ਜ਼ੋਰ ਤੇ ਮਾਣ ਕਰਦੇ ਹਾਂ। ਹੁਣ ਅਸੀਂ ਜਿਸ ਸਿੱਖਿਆ ਦੀ ਗੱਲ ਕਰ ਰਹੇ ਹਾਂ, ਉਸ ਦੇ ਕੇਂਦਰੀ ਵਿਚਾਰ ਤੇ ਆਉਂਦੇ ਹਾਂ। ਇਸ ਰਚਨਾ ਦੀ ਬਣਤਰ ਵਿੱਚ ਰਹਾਉ ਦੀ ਤੁਕ ਪੂਰੀ ਸਿੱਖਿਆ ਦਾ ਧੁਰਾ ਹੁੰਦੀ ਹੈ, ਉਸ ਦਾ ਦਿਲ ਹੁੰਦੀ ਹੈ, ਤੇ ਉਹ ਤੁਕ ਹੈ ਹਮਰਾ ਜ਼ੋਰ ਸਭ ਰਹਿਓ ਮੇਰੇ ਬੀਰ।
ਹਰ ਕਾ ਤਨ ਮਨ ਸਭ ਹਰ ਕੈ ਵਸ ਹੈ ਸਰੀਰ।
ਹਮਰਾ ਜ਼ੋਰ ਸਭ ਰਹਿਓ, ਮੇਰਾ ਸਾਰਾ ਜ਼ੋਰ ਖਤਮ ਹੋ ਗਿਆ ਹੈ।
ਇਹ ਦੇਖੋ, ਲਾਚਾਰੀ ਦਾ ਐਲਾਨ ਨਹੀਂ ਹੈ, ਇਹ ਹਉਮੈ ਯਾਨੀ ਈਗੋ ਦੇ ਸਮਰਪਣ ਦਾ ਐਲਾਨ ਹੈ।
ਅੱਛਾ।
ਸਾਡੀ ਹਉਮੈ ਦਾ ਸਭ ਤੋਂ ਵੱਡਾ ਕੰਮ ਸਾਨੂੰ ਇਹ ਯਕੀਨ ਦਿਲਵਾਉਣਾ ਹੈ ਕਿ ਅਸੀਂ ਸੁਰੱਖਿਅਤ ਉਦੋਂ ਹੀ ਹਾਂ ਜਦੋਂ ਸਭ ਕੁਝ ਸਾਡੇ ਕਾਬੂ ਹੇਠ ਹੋਵੇ।
ਹਾਂ, ਇਸੇ ਲਈ ਉਹ ਲਗਾਤਾਰ ਯੋਜਨਾਵਾਂ ਬਣਾਉਂਦੀ ਰਹਿੰਦੀ ਹੈ।
ਬਿਲਕੁਲ। ਪਰ ਇਹ ਸਿੱਖਿਆ ਦੱਸਦੀ ਹੈ ਕਿ ਸਾਡੀ ਜ਼ਿਆਦਾਤਰ ਊਰਜਾ ਹਕੀਕਤ ਨੂੰ ਆਪਣੀ ਮਰਜ਼ੀ ਨਾਲ ਮੋੜਨ ਦੀ ਕੋਸ਼ਿਸ਼ 'ਚ ਬਰਬਾਦ ਹੁੰਦੀ ਹੈ।
ਇੱਕ ਲੜਾਈ ਵਾਂਗ।
ਹਾਂ, ਜਿਸ ਪਲ ਅਸੀਂ ਇਹ ਲੜਾਈ ਛੱਡ ਦਿੰਨੇ ਹਾਂ ਅਤੇ ਸਵੀਕਾਰ ਕਰ ਲੈਂਦੇ ਹਾਂ ਕਿ ਇਹ ਸਰੀਰ ਤੇ ਮਨ ਵੀ ਸਾਡੇ ਪੂਰੇ ਵਸ ਵਿੱਚ ਨਹੀਂ ਹਨ, ਤਾਂ ਉਹ ਸਾਰੀ ਊਰਜਾ ਜੋ ਲੜਾਈ ਵਿੱਚ ਲੱਗ ਰਹੀ ਸੀ, ਸਾਡੇ ਅੰਦਰ ਵਾਪਸ ਆ ਜਾਂਦੀ ਹੈ।
ਤਾਂ ਸ਼ਾਂਤੀ ਬਾਹਰੋਂ ਨਹੀਂ ਮਿਲਦੀ?
ਨਹੀਂ, ਸ਼ਾਂਤੀ ਸਾਡੀ ਕੁਦਰਤੀ ਅਵਸਥਾ ਹੈ। ਉਹ ਉਦੋਂ ਪ੍ਰਗਟ ਹੁੰਦੀ ਹੈ ਜਦੋਂ ਅਸੀਂ ਅੰਦਰੂਨੀ ਲੜਾਈ ਬੰਦ ਕਰ ਦਿੰਨੇ ਹਾਂ।
ਇਹ ਬਹੁਤ ਡੂੰਘੀ ਗੱਲ ਹੈ। ਮਤਲਬ ਅਸਲ ਥਕਾਵਟ ਬਾਹਰਲੇ ਕੰਮਾਂ ਤੋਂ ਨਹੀਂ, ਬਲਕਿ ਹਕੀਕਤ ਨਾਲ ਇਸ ਅੰਦਰੂਨੀ ਘੋਲ ਤੋਂ ਆਉਂਦੀ ਹੈ।
ਬਿਲਕੁਲ।
ਪਰ ਇਸ ਸਮਰਪਣ ਵਾਲੀ ਗੱਲ, ਇਹ ਕਹਿਣਾ ਕਿ ਮੇਰਾ ਜ਼ੋਰ ਖਤਮ ਹੋ ਗਿਆ ਹੈ, ਇਹ ਕਰਨਾ ਬਹੁਤ ਔਖਾ ਹੈ। ਕਈ ਸੁਣਨ ਵਾਲੇ ਸੋਚ ਰਹੇ ਹੋਣਗੇ, ਮੈਂ ਇਹ ਕਰਨਾ ਤਾਂ ਚਾਹੁੰਦਾ ਹਾਂ, ਪਰ ਮੇਰੇ ਅੰਦਰ ਉਹ ਭਾਵਨਾ, ਉਹ ਸ਼ਰਧਾ ਹੀ ਨਹੀਂ ਬਣਦੀ।
ਹਾਂ, ਤੇ ਫਿਰ ਉਹ ਇਸ ਬਾਰੇ ਵੀ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਦੇ ਹਨ।
ਹਾਂ, ਇਹ ਇੱਕ ਹੋਰ ਚੀਜ਼ ਬਣ ਜਾਂਦੀ ਹੈ ਜਿਸ ਬਾਰੇ।
ਅਤੇ ਇਸੇ ਦੋਸ਼ ਤੋਂ ਮੁਕਤ ਕਰਦੀ ਹੈ ਅਗਲੀ ਤੁਕ। ਇਹ ਸਾਡੀ ਤੀਜੀ ਉਂਗਲ ਹੈ, ਅਧਿਆਤਮਿਕ ਪ੍ਰਾਪਤੀਆਂ ਦੀ ਪਕੜ।
ਮਤਲਬ?
ਅਸੀਂ ਸ਼ਰਧਾ ਨੂੰ ਵੀ ਇੱਕ ਟੀਚਾ ਬਣਾ ਲੈਂਦੇ ਹਾਂ ਜਿਸ ਨੂੰ ਹਾਸਲ ਕਰਨਾ ਹੈ, ਪਰ ਇਹ ਸਿੱਖਿਆ ਕਹਿੰਦੀ ਹੈ, ਭਗਤ ਜਨਾ ਕੋ ਸਰਧਾ ਆਪ ਹਰਿ ਲਾਈ, ਵਿਚੇ ਗ੍ਰਸਤ ਉਦਾਸ ਰਹਾਈ।
ਇਸ ਦਾ ਅਰਥ ਹੈ ਕਿ ਸ਼ਰਧਾ ਵੀ ਪਰਮਾਤਮਾ ਵੱਲੋਂ ਆਪ ਹੀ ਲਾਈ ਜਾਂਦੀ ਹੈ। ਇਹ ਇੱਕ ਦਾਤ ਹੈ, ਇੱਕ ਤੋਹਫਾ ਹੈ।
ਇਸ ਨੂੰ ਆਪਣੀ ਮਿਹਨਤ ਨਾਲ ਜ਼ਬਰਦਸਤੀ ਪੈਦਾ ਨਹੀਂ ਕੀਤਾ ਜਾ ਸਕਦਾ।
ਨਹੀਂ।
ਇਹ ਵਿਚਾਰ ਸਾਨੂੰ ਅਧਿਆਤਮਿਕ ਤੁਲਨਾ ਦੀ ਬਿਮਾਰੀ ਤੋਂ ਬਚਾਉਂਦਾ ਹੈ, ਜਿੱਥੇ ਅਸੀਂ ਦੂਜਿਆਂ ਨੂੰ ਦੇਖ ਕੇ ਸੋਚਦੇ ਹਾਂ ਕਿ ਉਹ ਕਿੰਨਾ ਅੱਗੇ ਹੈ ਅਤੇ ਮੈਂ ਪਿੱਛੇ ਰਹਿ ਗਿਆ।
ਤਾਂ ਫਿਰ ਇਸ ਦਾ ਮਤਲਬ ਕੀ ਹੈ ਕਿ ਇਨਸਾਨ ਨੂੰ ਕੁਝ ਨਹੀਂ ਕਰਨਾ ਚਾਹੀਦਾ, ਬਸ ਹੱਥ ਤੇ ਹੱਥ ਰੱਖ ਕੇ ਬੈਠਾ ਰਹੇ ਤੇ ਦਾਤ ਦਾ ਇੰਤਜ਼ਾਰ ਕਰੇ?
ਨਹੀਂ ਨਹੀਂ, ਇਹ ਨਿਸ਼ਕਿਰਿਆ ਇੰਤਜ਼ਾਰ ਨਹੀਂ, ਬਲਕਿ ਸਰਗਰਮ ਸਵੀਕ੍ਰਿਤੀ ਹੈ।
ਸਰਗਰਮ ਸਵੀਕ੍ਰਿਤੀ।
ਹਾਂ, ਫਰਕ ਨੂੰ ਸਮਝੋ। ਇੱਕ ਕਿਸਾਨ ਬੀਜ ਨੂੰ ਜ਼ਬਰਦਸਤੀ ਖਿੱਚ ਕੇ ਪੌਦਾ ਨਹੀਂ ਬਣਾ ਸਕਦਾ, ਪਰ ਉਹ ਜ਼ਮੀਨ ਤਿਆਰ ਕਰ ਸਕਦਾ ਹੈ।
ਉਹ ਜ਼ਮੀਨ ਨੂੰ ਪੋਲਾ ਕਰ ਸਕਦਾ ਹੈ, ਉਸ ਵਿੱਚੋਂ ਨਦੀਨ ਕੱਢ ਸਕਦਾ ਹੈ।
ਬਿਲਕੁਲ, ਉਹ ਬੀਜ ਦੇ ਫੁੱਟਣ ਲਈ ਸਹੀ ਮਾਹੌਲ ਤਿਆਰ ਕਰਦਾ ਹੈ। ਇਸੇ ਤਰ੍ਹਾਂ ਅਸੀਂ ਸ਼ਰਧਾ ਨੂੰ ਪੈਦਾ ਨਹੀਂ ਕਰ ਸਕਦੇ, ਪਰ ਅਸੀਂ ਆਪਣੇ ਮਨ ਨੂੰ ਉਸ ਦੇ ਆਉਣ ਲਈ ਤਿਆਰ ਕਰ ਸਕਦੇ ਹਾਂ।
ਕਿਹੜੇ ਗੁਣਾਂ ਨਾਲ?
ਨਿਮਰਤਾ, ਸ਼ੁਕਰਾਨਾ ਅਤੇ ਸੇਵਾ। ਇਹਨਾਂ ਨਾਲ ਅਸੀਂ ਆਪਣੇ ਮਨ ਦੀ ਜ਼ਮੀਨ ਨੂੰ ਤਿਆਰ ਕਰਦੇ ਹਾਂ। ਫਿਰ ਜਦੋਂ ਕਿਰਪਾ ਦੀ ਬਾਰਿਸ਼ ਹੁੰਦੀ ਹੈ ਤਾਂ ਉਹ ਬੀਜ ਆਪਣੇ ਆਪ ਫੁੱਟ ਪੈਂਦਾ ਹੈ।
ਤਾਂ ਇਹ ਹੱਥ ਤੇ ਹੱਥ ਰੱਖ ਕੇ ਬੈਠਣਾ ਨਹੀਂ, ਬਲਕਿ ਆਪਣੇ ਹਿੱਸੇ ਦਾ ਕੰਮ ਕਰਨਾ ਹੈ, ਪਰ ਨਤੀਜੇ ਦੀ ਚਿੰਤਾ ਤੋਂ ਬਿਨਾਂ।
ਹਾਂ, ਅਤੇ ਜਿਨ੍ਹਾਂ ਤੇ ਇਹ ਕਿਰਪਾ ਹੁੰਦੀ ਹੈ, ਉਹ ਦੁਨੀਆ ਛੱਡ ਕੇ ਨਹੀਂ ਜਾਂਦੇ। ਉਹ ਵਿੱਚੇ ਗ੍ਰਸਤ, ਘਰ ਪਰਿਵਾਰ ਵਿੱਚ ਰਹਿੰਦੇ ਹੋਏ ਹੀ ਉਦਾਸ ਰਹਿੰਦੇ ਹਨ।
ਮਤਲਬ ਨਿਰਲੇਪ, ਅੰਦਰੋਂ ਆਜ਼ਾਦ।
ਹਾਂ, ਬਿਲਕੁਲ।
ਇਹ ਬਹੁਤ ਹੀ ਸੰਤੁਲਿਤ ਪਹੁੰਚ ਹੈ। ਮਤਲਬ ਕੋਸ਼ਿਸ਼ ਕਰਨੀ ਹੈ, ਪਰ ਕੋਸ਼ਿਸ਼ ਦੇ ਨਤੀਜੇ ਨਾਲ ਨਹੀਂ ਜੁੜਨਾ।
ਬਿਲਕੁਲ।
ਅਤੇ ਜਦੋਂ ਇਹ ਅੰਦਰੂਨੀ ਅਵਸਥਾ ਬਦਲਦੀ ਹੈ, ਤਾਂ ਇਸ ਦਾ ਅਸਰ ਸਾਡੇ ਰੋਜ਼ਾਨਾ ਦੇ ਕੰਮਾਂ ਤੇ ਵੀ ਪੈਂਦਾ ਹੋਵੇਗਾ।
ਯਕੀਨਨ ਪੈਂਦਾ ਹੈ।
ਅੱਜਕੱਲ ਬਰਨ ਆਊਟ, ਮਤਲਬ ਕੰਮ ਤੋਂ ਹੋਣ ਵਾਲੀ ਮਾਨਸਿਕ ਥਕਾਵਟ, ਬਹੁਤ ਆਮ ਸਮੱਸਿਆ ਹੈ।
ਬਿਲਕੁਲ।
ਬਰਨ ਆਊਟ ਅਸਲ ਵਿੱਚ ਕੰਮ ਦੀ ਮਾਤਰਾ ਕਰਕੇ ਨਹੀਂ ਹੁੰਦਾ।
ਤਾਂ ਫਿਰ ਕਿਸ ਕਰਕੇ ਹੁੰਦਾ ਹੈ?
ਇਹ ਅੰਦਰੂਨੀ ਟਕਰਾਅ ਕਰਕੇ ਹੁੰਦਾ ਹੈ। ਜਦੋਂ ਤੁਹਾਡਾ ਮਨ ਕੁਝ ਹੋਰ ਕਰਨਾ ਚਾਹੁੰਦਾ ਹੈ ਅਤੇ ਤੁਸੀਂ ਜ਼ਬਰਦਸਤੀ ਉਸ ਤੋਂ ਕੁਝ ਹੋਰ ਕਰਵਾ ਰਹੇ ਹੁੰਦੇ ਹੋ, ਤਾਂ ਤੁਸੀਂ ਇੱਕੋ ਸਮੇਂ ਦੋ ਲੜਾਈਆਂ ਲੜ ਰਹੇ ਹੁੰਦੇ ਹੋ।
ਇੱਕ ਬਾਹਰਲੀ ਅਤੇ ਇੱਕ ਅੰਦਰੂਨੀ।
ਹਾਂ, ਤੇ ਇਹ ਅੰਦਰੂਨੀ ਲੜਾਈ ਹੀ ਸਾਰੀ ਊਰਜਾ ਖਿੱਚ ਲੈਂਦੀ ਹੈ। ਇਸੇ ਦਾ ਹੱਲ ਅਗਲੀ ਤੁਕ ਵਿੱਚ ਹੈ।
ਜਬ ਅੰਤਰ ਪ੍ਰੀਤ ਹਰ ਸਿਉ ਬਨਾਈ।
ਤਬ ਜੋ ਕੁਝ ਕਰੇ ਸੁ ਮੇਰੇ ਹਰ ਪ੍ਰਭ ਪਾਈ।
ਜਦੋਂ ਤੁਹਾਡੇ ਅੰਦਰ ਉਸ ਸਰਵਉੱਚ ਸ਼ਕਤੀ ਨਾਲ ਪਿਆਰ ਅਤੇ ਇਕਸੁਰਤਾ ਬਣ ਜਾਂਦੀ ਹੈ, ਫਿਰ ਤੁਸੀਂ ਜੋ ਵੀ ਕਰਦੇ ਹੋ, ਉਹ ਕੰਮ ਬੋਝ ਨਹੀਂ ਲੱਗਦਾ।
ਉਹ ਇੱਕ ਸਹਿਜ ਪ੍ਰਗਟਾਵਾ ਬਣ ਜਾਂਦਾ ਹੈ।
ਹਾਂ, ਫਿਰ ਕੰਮ ਵਿੱਚੋਂ ਮੈਂ ਕਰ ਰਿਹਾ ਹਾਂ ਦਾ ਭਾਵ ਨਿਕਲ ਜਾਂਦਾ ਹੈ ਅਤੇ ਇਹ ਹੋ ਰਿਹਾ ਹੈ ਦਾ ਅਹਿਸਾਸ ਆ ਜਾਂਦਾ ਹੈ।
ਇਸ ਦਾ ਮਤਲਬ ਹੈ ਕਿ ਕੰਮ ਉਹੀ ਰਹਿੰਦਾ ਹੈ, ਪਰ ਉਸ ਨੂੰ ਕਰਨ ਦੀ ਭਾਵਨਾ ਬਦਲ ਜਾਂਦੀ ਹੈ।
ਹਾਂ, ਜਿਵੇਂ ਇੱਕ ਕਲਾਕਾਰ।
ਜਦੋਂ ਪੂਰੀ ਤਰ੍ਹਾਂ ਆਪਣੀ ਕਲਾ ਵਿੱਚ ਡੁੱਬਿਆ ਹੁੰਦਾ ਹੈ, ਤਾਂ ਉਸ ਨੂੰ ਸਮੇਂ ਦਾ ਜਾਂ ਥਕਾਵਟ ਦਾ ਅਹਿਸਾਸ ਨਹੀਂ ਹੁੰਦਾ। ਕੰਮ ਇੱਕ ਖੇਡ ਬਣ ਜਾਂਦਾ ਹੈ।
ਸਹੀ ਕਿਹਾ।
ਅਤੇ ਮੈਨੂੰ ਲੱਗਦਾ ਹੈ ਕਿ ਇਹੀ ਭਾਵਨਾ ਸਾਨੂੰ ਓਵਰਥਿੰਕਿੰਗ, ਯਾਨੀ ਬਹੁਤ ਜ਼ਿਆਦਾ ਸੋਚਣ ਦੀ ਆਦਤ ਤੋਂ ਵੀ ਬਚਾ ਸਕਦੀ ਹੈ।
ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਪਹੁੰਚੇ ਹੋ। ਜ਼ਿਆਦਾ ਸੋਚਣਾ ਅਸਲ ਵਿੱਚ ਇਸੇ ਕੰਟਰੋਲ ਕਰਨ ਦੀ ਇੱਛਾ ਦਾ ਨਤੀਜਾ ਹੈ।
ਅਸੀਂ ਹਰ ਸੰਭਾਵਨਾ ਬਾਰੇ ਸੋਚ ਕੇ ਭਵਿੱਖ ਨੂੰ ਕਾਬੂ ਕਰਨਾ ਚਾਹੁੰਦੇ ਹਾਂ।
ਹਾਂ, ਇਸ ਦਾ ਸਭ ਤੋਂ ਸਰਲ ਅਤੇ ਸਿੱਧਾ ਇਲਾਜ ਆਖਰੀ ਤੁਕ ਵਿੱਚ ਦਿੱਤਾ ਗਿਆ ਹੈ: ਜਿਤ ਕਾਰੈ ਕਮ ਹਮ ਹਰ ਲਾਏ।
ਸੋ ਹਮ ਕਰ ਜੋ ਆਪ ਕਰਾਏ।
ਇਸ ਦਾ ਸਿੱਧਾ ਅਰਥ ਹੈ, ਜਿਸ ਕੰਮ ਵਿੱਚ ਸਾਨੂੰ ਲਗਾਇਆ ਗਿਆ ਹੈ, ਅਸੀਂ ਉਹੀ ਕਰਦੇ ਹਾਂ ਜੋ ਸਾਡੇ ਤੋਂ ਕਰਵਾਇਆ ਜਾ ਰਿਹਾ ਹੈ।
ਇਹ ਮਾਨਸਿਕ ਸਪਸ਼ਟਤਾ ਲਈ ਇੱਕ ਬਹੁਤ ਵੱਡਾ ਸਾਧਨ ਹੈ।
ਹਾਂ, ਇਹ ਸਾਨੂੰ ਕਹਿੰਦਾ ਹੈ ਕਿ ਤੁਹਾਡਾ ਕੰਮ ਸਿਰਫ ਉਹ ਹੈ ਜੋ ਇਸ ਪਲ ਤੁਹਾਡੇ ਸਾਹਮਣੇ ਹੈ।
ਜਿਵੇਂ ਇੱਕ ਸ਼ੈਫ ਦਾ ਕੰਮ ਉਸ ਪਲ ਸਿਰਫ ਪਿਆਜ਼ ਕੱਟਣਾ ਹੈ।
ਬਿਲਕੁਲ, ਇਹ ਚਿੰਤਾ ਕਰਨਾ ਨਹੀਂ ਕਿ ਮਹਿਮਾਨਾਂ ਨੂੰ ਖਾਣਾ ਪਸੰਦ ਆਵੇਗਾ ਜਾਂ ਨਹੀਂ। ਜਦੋਂ ਧਿਆਨ ਸਿਰਫ ਮੌਜੂਦਾ ਕੰਮ ਤੇ ਹੁੰਦਾ ਹੈ, ਤਾਂ ਜੇ ਇੰਜ ਹੋ ਗਿਆ ਤਾਂ ਕੀ ਹੋਵੇਗਾ ਵਰਗੇ ਸਵਾਲ ਆਪਣੇ ਆਪ ਸ਼ਾਂਤ ਹੋ ਜਾਂਦੇ ਹਨ।
ਤੁਹਾਡੇ ਮੋਢਿਆਂ ਤੋਂ ਸਾਰੀ ਦੁਨੀਆ ਦਾ ਬੋਝ ਉਤਰ ਜਾਂਦਾ ਹੈ।
ਅਤੇ ਸਿਰਫ ਉਸ ਪਲ ਦਾ ਕੰਮ ਰਹਿ ਜਾਂਦਾ ਹੈ।
ਤਾਂ ਜਿਵੇਂ-ਜਿਵੇਂ ਅਸੀਂ ਇਸ ਮੁੱਠੀ ਨੂੰ ਖੋਲ੍ਹਦੇ ਗਏ ਹਾਂ, ਰਿਸ਼ਤਿਆਂ ਦੀ ਪਕੜ, ਆਪਣੀ ਤਾਕਤ ਦਾ ਹੰਕਾਰ ਤੇ ਹਰ ਨਤੀਜੇ ਨੂੰ ਕਾਬੂ ਕਰਨ ਦੀ ਚਿੰਤਾ, ਇਹ ਸਾਫ਼ ਹੋ ਰਿਹਾ ਹੈ ਕਿ ਇਹ ਸਿੱਖਿਆ ਸਾਨੂੰ ਨਿਕੰਮੇ ਬਣਨ ਲਈ ਨਹੀਂ ਕਹਿ ਰਹੀ।
ਨਹੀਂ, ਬਿਲਕੁਲ ਨਹੀਂ।
ਇਹ ਸਿਰਫ ਸਾਡੇ ਕੰਮ ਕਰਨ ਦੀ ਊਰਜਾ ਨੂੰ ਬਦਲਣ ਦੀ ਗੱਲ ਕਰ ਰਹੀ ਹੈ, ਜ਼ੋਰ ਦੀ ਊਰਜਾ ਤੋਂ ਸਹਿਜ ਦੀ ਊਰਜਾ ਵੱਲ।
ਬਿਲਕੁਲ, ਇਸ ਸਾਰੀ ਗੱਲਬਾਤ ਦਾ ਸਾਰ ਇਹੀ ਹੈ। ਆਪਣੀ ਭੂਮਿਕਾ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਓ, ਪਰ ਮਾਲਿਕ ਬਣਨ ਦੀ ਕੋਸ਼ਿਸ਼ ਨਾ ਕਰੋ।
ਇੱਕ ਨਿਗਰਾਨ ਬਣੋ।
ਹਾਂ, ਆਪਣੇ ਮਨ ਦੀ ਜ਼ਮੀਨ ਨੂੰ ਤਿਆਰ ਕਰੋ, ਪਰ ਸ਼ਰਧਾ ਦੇ ਫੁੱਲ ਦੇ ਖਿੜਨ ਦਾ ਇੰਤਜ਼ਾਰ ਕਰੋ। ਅਤੇ ਸਭ ਤੋਂ ਵੱਡੀ ਗੱਲ, ਹਰ ਰੋਜ਼ ਸਵੇਰੇ ਆਪਣੇ ਆਪ ਨੂੰ ਪੁੱਛੋ, ਅੱਜ ਮੇਰੇ ਸਾਹਮਣੇ ਕੀ ਕੰਮ ਰੱਖਿਆ ਗਿਆ ਹੈ, ਅਤੇ ਫਿਰ ਪੂਰਾ ਦਿਨ ਸਿਰਫ ਉਸੇ ਕੰਮ ਤੇ ਧਿਆਨ ਕੇਂਦਰਿਤ ਕਰੋ।
ਕੀ? ਦੁਨੀਆ ਵਿੱਚ ਰਹੋ, ਪਰ ਥੋੜਾ ਹਲਕਾ-ਫੁਲਕਾ ਹੋ ਕੇ।
ਹਾਂ, ਹਰ ਚੀਜ਼ ਵਿੱਚ ਪੂਰੀ ਤਰ੍ਹਾਂ ਸ਼ਾਮਿਲ ਹੋਵੋ, ਪਰ ਕਿਸੇ ਵੀ ਚੀਜ਼ ਨੂੰ ਐਨੀ ਮਜ਼ਬੂਤੀ ਨਾਲ ਨਾ ਫੜੋ ਕਿ ਉਸ ਦੇ ਟੁੱਟਣ ਜਾਂ ਖੁੱਸਣ ਦਾ ਡਰ ਤੁਹਾਨੂੰ ਜਿਉਣ ਹੀ ਨਾ ਦੇਵੇ।
ਇਹ ਸੱਚਮੁੱਚ ਇੱਕ ਬਹੁਤ ਵੱਡਾ ਬਦਲਾਅ ਹੈ। ਇਹ ਉਸ ਢੋਂਗ ਨੂੰ ਖਤਮ ਕਰਨ ਦੀ ਗੱਲ ਹੈ ਜਿਸ ਵਿੱਚ ਅਸੀਂ ਇਹ ਮੰਨ ਕੇ ਜਿਉਂਦੇ ਹਾਂ ਕਿ ਇਸ ਪੂਰੇ ਬ੍ਰਹਿਮੰਡ ਨੂੰ ਅਸੀਂ ਹੀ ਚਲਾ ਰਹੇ ਹਾਂ।
ਹਾਂ, ਅਤੇ ਜੇ ਅਸੀਂ ਇੱਕ ਪਲ ਲਈ ਵੀ ਆਪਣਾ ਧਿਆਨ ਹਟਾਇਆ ਤਾਂ ਸਭ ਕੁਝ ਢਹਿ ਢੇਰੀ ਹੋ ਜਾਵੇਗਾ।
ਅਤੇ ਜਿਸ ਪਲ ਇਹ ਢੋਂਗ, ਇਹ ਭਰਮ ਟੁੱਟਦਾ ਹੈ,
ਉਸੇ ਪਲ ਅਸਲ ਸ਼ਾਂਤੀ ਦੀ ਸ਼ੁਰੂਆਤ ਹੁੰਦੀ ਹੈ, ਕਿਉਂਕਿ ਫਿਰ ਅਸੀਂ ਜ਼ਿੰਦਗੀ ਨਾਲ ਲੜ ਨਹੀਂ ਰਹੇ ਹੁੰਦੇ।
ਸਗੋਂ ਉਸ ਦੇ ਨਾਲ ਇਕਸੁਰ ਹੋ ਕੇ ਵਹਿ ਰਹੇ ਹੁੰਦੇ ਹਾਂ।
ਅਤੇ ਉਸ ਵਹਾਅ ਵਿੱਚ ਹੀ ਅਸਲ ਆਨੰਦ ਹੈ।
ਇਸ ਡੂੰਘੀ ਗੱਲਬਾਤ ਨੂੰ ਸਮਾਪਤ ਕਰਦੇ ਹੋਏ ਸੁਣਨ ਵਾਲਿਆਂ ਲਈ ਇੱਕ ਆਖਰੀ ਸੋਚ ਛੱਡਦੇ ਹਾਂ, ਜੋ ਇਸ ਸਾਰੀ ਚਰਚਾ ਦਾ ਨਿਚੋੜ ਹੈ।
ਹਾਂ।
ਜੇ ਅਸਲ ਤਾਕਤ ਚੀਜ਼ਾਂ ਨੂੰ ਹੋਰ ਕੱਸ ਕੇ ਫੜਨ ਵਿੱਚ ਨਹੀਂ, ਬਲਕਿ ਉਹਨਾਂ ਨੂੰ ਸਹਿਜਤਾ ਨਾਲ ਛੱਡਣਾ ਸਿੱਖਣ ਵਿੱਚ ਹੈ, ਤਾਂ ਅੱਜ ਆਪਣੀ ਜ਼ਿੰਦਗੀ ਦੀ ਉਸ ਕੱਸ ਕੇ ਬੰਦ ਕੀਤੀ ਹੋਈ ਮੁੱਠੀ ਵੱਲ ਦੇਖੋ ਅਤੇ ਸੋਚੋ ਕਿ ਉਹ ਕਿਹੜੀ ਇੱਕ ਉਂਗਲ ਹੈ ਜਿਸ ਨੂੰ ਅੱਜ ਥੋੜ੍ਹਾ ਜਿਹਾ, ਬਸ ਥੋੜ੍ਹਾ ਜਿਹਾ ਢਿੱਲਾ ਕੀਤਾ ਜਾ ਸਕਦਾ ਹੈ।